ਧਰਮ ਦੇ ਵਿੱਚ ਜਾ ਕੇ ਉੱਥੇ ਗ- ਸ਼ਬਦ ਕੀਰਤਨ ਕੀਤਾ ਹੈ, ਉਹਨ ਉਹ ਤਰ ਜਾਣਗੇ ਤੇ ਜਿਹੜੇ ਹੋਟਲਾਂ ਦੇ ਵਿੱਚ ਦਿੱਤੇ ਗਏ ਨੇ, ਉਹ ਉਸੇ ਤਰ੍ਹਾਂ ਹੀ ਖਪਦੇ ਰਹਿ ਜਾਣਗੇ।
ਬੱਚਿਆਂ ਵੱਲ ਨਸ਼ਿਆਂ ਵੱਲ ਦੌੜ ਰਹੇ ਨੇ, ਉਹਨਾਂ ਨੂੰ ਆਪਣੀ ਸਿੱਖੀ ਵੱਲ ਦੁਬਾਰਾ ਜੋੜਨਾ ਚਾਹੀਦਾ ਹੈ।
ਇਹ ਤੇ ਲਾਜ਼ਮੀ ਹੈਗਾ ਹੈ, ਹਜ਼ੂਰ ਸਾਹਿਬ ਤੇ ਕੋਈ ਵੀ ਬਿਨਾਂ ਸ਼ਸਤਰਾਂ ਤੋਂ, ਐਵੇਂ ਤਿੰਨ ਫੁੱਟੀ ਕਿਰਪਾਨ ਤੋਂ ਬਿਨਾਂ ਕੋਈ ਵੀ ਨਹੀਂ ਹੁੰਦਾ ਉੱਥੇ।
ਰੰਗਲੇ ਪੰਜਾਬ ਦੇ ਵਿੱਚ ਸਮੁੱਚੀ ਨੌਜਵਾਨੀ ਨਸ਼ਿਆਂ ਨੂੰ ਤਿਆਗ ਕੇ ਸਮੁੱਚੇ ਪੰਜਾਬ ਨੂੰ ਦੁਬਾਰਾ ਜਿਹੜਾ ਉਹ ਰੰਗਲਾ ਪੰਜਾਬ।
ਉਹ ਜੀ ਸਾਰੀ ਦੁਨੀਆ ਨੂੰ ਪਤਾ ਕਿ ਜੋ ਹੁਣ ਸਾਡੀ ਨੌਜਵਾਨੀ ਕੁਰਾਹੇ ਪੈ ਰਹੀ ਆ।
ਪਰ ਹੁਣ ਅੱਜਕੱਲ੍ਹ ਦੀ ਨਵੀਂ ਜਨਰੇਸ਼ਨ ਨੂੰ ਉਹ ਚੀਜ਼ ਦੇ ਬਾਰੇ ਪਤਾ ਨਹੀਂ ਹੈ।
ਦੇਖੋ, ਸਿੱਖਾਂ ਦਾ ਅਗਰ ਪੁਰਾਤਨ ਇਤਿਹਾਸ ਜੋੜੀਏ ਨਾ, ਢੋਲ ਢਮੱਕੇ ਜਾਂ ਫਿਰ ਅਗਰ ਅਸੀਂ ਸ਼ਰਾਬਾਂ ਜਾਂ ਫਿਰ ਕਲੱਬਾਂ ਪਲੱਬਾਂ ਵਾਲਾ ਦਾ ਇੱਕ ਦੇਖੀਏ, ਉਹ ਕੰਮ ਸਾਡਾ ਸੀਗਾ ਹੀ ਨਹੀਂ।
ਜਦ ਸਾਨੂੰ ਇਤਿਹਾਸ ਨਹੀਂ ਪਤਾ ਹੁੰਦਾ ਨਾ, ਫਿਰ ਅਸੀਂ ਇਹ ਕੰਮ ਕਰਦੇ ਹਾਂ।
ਕਿ ਗੁਰੂਆਂ ਨੇ ਕਿੱਦਾਂ ਸ਼- ਸ਼ਹਾਦਤਾਂ ਦੇ ਕੇ ਸਾਨੂੰ, ਇਹ ਸ਼ਹੀਦਾਂ ਦੇ ਕੇ ਸਾਨੂੰ ਇਹ ਖਾਲਸਾ ਪੰਥ ਦਿੱਤਾ ਹੈ।
ਜਦੋਂ ਵੈਸਟਰਨ ਕਲਚਰ ਆਇਆ ਤੇ ਵੈਸਟਰਨ ਕਲਚਰ ਨੇ ਸਾਡੀ ਸਿੱਖੀ ਵਿੱਚ ਕੁਛ ਨਾ ਕੁਛ ਢਾਹ ਲਾਈ।
ਜਬ ਹਮਰੇ ਦਰਸ਼ਨ ਕੋ ਆਵੋ, ਬਨ ਸੁਚੇਤ ਤਨ ਸ਼ਸਤਰ ਸਜਾਵੋ। ਬਸ ਉਸੇ ਹੁਕਮ ਦੀ ਪਾਲਣਾ ਕਰਨ ਦੀ ਕੋਸ਼ਿਸ਼ ਹੋ ਰਹੀ ਹੈ।
ਨਵੇਂ ਸਾਲ ਦੇ ਦਿਹਾੜੇ ਸੰਗਤਾਂ ਗੁਰੂ ਘਰ ਹੋਈਆਂ ਨਤਮਸਤਕ। ਨਵੇਂ ਸਾਲ ਦੀ ਕੀਤੀ ਸ਼ੁਰੂਆਤ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਕੜਕਦੀ ਠੰਡ ਦੇ ਵਿੱਚ ਗੁਰਦੁਆਰਾ ਘਰ ਆ ਕੇ ਗੁਰਬਾਣੀ ਦੇ ਨਾਲ ਜੁੜੀਆਂ। ਨਵਾਂ ਸਾਲ ਕਿਵੇਂ ਮਨਾਈਏ, ਸੰਗਤਾਂ ਨਾਲ ਕੀਤੀਆਂ ਵਿਚਾਰਾਂ। ਪੱਤਰਕਾਰ ਹਰਪਿੰਦਰ ਸਿੰਘ ਸੰਸੋਆ।
ਦਿਨ ਹਰ ਪਲ ਗੁਰੂ ਦੇ ਨਾਲ ਆਓ ਮਨਾਈਏ ਨਵਾਂ ਸਾਲ।
ਵਾਹਿਗੁਰੂ।
ਤੇ ਇਹ ਅ, ਨਵਾਂ ਸਾਲ ਆਪ ਸਾਰਿਆਂ ਨੂੰ ਅ, ਸ- ਖੁਸ਼ੀਆਂ ਭਰਿਆ ਹੋਵੇ ਤੇ ਸਵਸਥ ਜ਼ਿੰਦਗੀ ਹੋਵੇ। ਤੇ ਨ- ਜੋ ਗੁਰੂ ਜੀ ਅ, ਦੱਸੇ ਕਿ ਤੁਸੀਂ ਦਸਵੰਧ ਕੱਢੋ, ਸੇਵਾ ਕਰੋ, ਕਿਰਤ ਕਰੋ, ਉਹੀ ਪੂਰੀ ਸਾਲ ਭਰ ਸਾਰਿਆਂ ਨੂੰ ਇਹੀ ਮੱਤ ਦਿੱਤੀ ਜਾਂਦੀ।
ਹਾਂਜੀ, ਜਿਸ ਤਰ੍ਹਾਂ ਵਾਹਿਗੁਰੂ ਜੀ, ਅਹ ਕਈਆਂ ਸੰਗਤਾਂ, ਅਹ ਬਹੁਤ ਜ਼ਿਆਦਾ ਸੰਗਤ ਜਿਹੜੀ ਆ, ਉਹਨਾਂ ਨੇ ਕੱਲ੍ਹ ਨਵਾਂ ਸਾਲ ਜਿਹੜਾ ਇਹ ਗੁਰੂ ਦੇ ਲੇਖੇ ਲਾਇਆ, ਕੀਰਤਨ ਕੀਤੇ ਆ ਬਾਰਾਂ ਵਜੇ ਤੱਕ ਤੇ ਉਸ ਤੋਂ ਬਾਅਦ ਨਵਾਂ ਸਾਲ ਮਨਾਇਆ ਗੁਰੂ ਦੇ ਲੜ ਲੱਗ ਕੇ। ਤੇ ਕਈਆਂ ਲੋਕਾਂ ਨੇ ਜਿਸ ਤਰ੍ਹਾਂ ਹੋਟਲਾਂ ਦੇ ਵਿੱਚ, ਮੌਲਾਂ ਦੇ ਵਿੱਚ ਬੜੇ ਬੜੇ ਸੈਲੀਬ੍ਰੇਟ ਕਰਕੇ ਜਾਂ ਪਹਾੜੀ ਇਲਾਕਿਆਂ 'ਚ ਜਾ ਕੇ ਅੱਜ ਸਭ ਕੁਝ ਮਨਾਇਆ ਨਵਾਂ ਸਾਲ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ?
ਇੱਕ ਚੀਜ਼ ਹੁੰਦੀ ਹੈ ਕਿ ਕਹਿੰਦੇ ਕਿ ਮਤਲਬ ਕੋਈ ਚੀਜ਼ ਦੀ ਸ਼ੁਰੂਆਤ ਅ, ਚੰਗੀ ਚੀਜ਼ ਨਾਲ ਕੀਤੀ ਜਾਏ ਤੇ ਉਹ ਪੂਰੇ ਸਾਲ ਭਰ ਚੰਗੀ ਚੀਜ਼ ਹੁੰਦੀ ਹੈ। ਤੇ ਐਸੇ ਤਰ੍ਹਾਂ ਹੀ ਜੇ ਜਿਨ੍ਹਾਂ ਨੇ ਗੁਰੂਆਂ ਦੇ ਨਾਲ ਅ, ਜਾਂ ਆਪਣੇ ਅ, ਧਰਮ ਦੇ ਵਿੱਚ ਜਾ ਕੇ ਉੱਥੇ ਗ- ਸ਼ਬਦ ਕੀਰਤਨ ਕੀਤਾ ਹੈ, ਉਹਨ ਉਹ ਤਰ ਜਾਣਗੇ ਤੇ ਜਿਹੜੇ ਹੋਟਲਾਂ ਦੇ ਵਿੱਚ ਦਿੱਤੇ ਗਏ ਨੇ, ਉਹ ਉਸੇ ਤਰ੍ਹਾਂ ਹੀ ਖਪਦੇ ਰਹਿ ਜਾਣਗੇ।
ਹੂੰ ਫਿਰ ਤੁਸੀਂ ਕਿਹੜੇ ਨਗਰ ਤੋਂ ਆਏ ਜੀ?
ਮੈਂ ਮੈਂ ਮੁੰਬਈ ਤੋਂ, ਬੰਬੇ।
ਹਾਂਜੀ?
ਬੰਬੇ।
ਬੰਬੇ ਤੋਂ ਆਏ ਹੋ ਤੇ ਤਰਨਤਾਰਨ ਪਹਿਲੀ ਵਾਰੀ ਆਏ ਜਾਂ ਪਹਿਲਾਂ ਵੀ ਆ ਚੁੱਕੇ?
ਨਹੀਂ, ਮੈਂ ਕਈ ਵਾਰ ਆ ਚੁੱਕਿਆ। ਪਹਿਲੇ ਵੀ, ਹਾਂ, ਬਹੁਤ ਬਹੁਤ ਵਾਰ ਆ ਚੁੱਕਿਆ।
ਤੇ ਕਿਸ ਤਰ੍ਹਾਂ ਦਾ ਇੱਥੋਂ ਦੇ ਇਤਿਹਾਸ ਬਾਰੇ ਕਿਸ ਤਰ੍ਹਾਂ ਤੁਹਾਨੂੰ ਲੱਗਦਾ ਜੀ?
ਅੰਮ੍ਰਿਤਸਰ ਗੁਰੂ ਦਾ ਘਰ, ਅੰਮ੍ਰਿਤਸਰ ਸਿਫਤੀ ਦਾ ਘਰ। ਪੰਜਾਬ ਇਸ ਤਰ੍ਹਾਂ ਹੈ ਕਿ ਪੰਜ ਦਰਿਆਵਾਂ ਦਾ ਬਣਿਆ ਹੋਇਆ ਉਹ ਜਗ੍ਹਾ ਹੈ ਕਿ ਜਿੱਥੇ ਕਿ ਜਿੰਨਾ ਇਤਿਹਾਸ ਖੋਲੋ, ਉਨਾ ਹੀ ਡੂੰਘਾ ਜਾਂਦਾ ਹੈ। ਬੇਸ਼ੱਕ ਤੁਸੀਂ ਯੋਧਾ ਦਾ ਦੇਖੋ, ਭਾਵੇਂ ਗੁਰੂਆਂ ਦਾ ਦੇਖੋ, ਕੋਈ ਵੀ ਦੇਖੋ, ਇੰਨਾ ਵੱਡਾ ਇਤਿਹਾਸ ਹੈ, ਜਿੰਨੀ ਤੁਸੀਂ ਡੂੰਘੀ ਛਾਲ ਮਾਰੋ, ਹੋਰ ਅੰਦਰ ਤੁਸੀਂ ਇੱਕ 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 ਚੀਜ਼ ਅਸੀਂ ਪ੍ਰਾਪਤ ਕਰ ਸਕਦੇ ਹਾਂ। ਪਰ ਹੁਣ ਅੱਜਕੱਲ੍ਹ ਦੀ ਨਵੀਂ ਜਨਰੇਸ਼ਨ ਨੂੰ ਉਹ ਚੀਜ਼ ਦੇ ਬਾਰੇ ਪਤਾ ਨਹੀਂ ਹੈ। ਸਾਡਾ ਫਰਜ਼ ਬਣਦਾ ਕਿ ਉਹ ਚੀਜ਼ ਉਹਨਾਂ ਨੂੰ ਦੱਸੀਏ ਕਿ ਗੁਰੂਆਂ ਨੇ ਕਿੱਦਾਂ ਸ਼- ਸ਼ਹਾਦਤਾਂ ਦੇ ਕੇ ਸਾਨੂੰ, ਇਹ ਸ਼ਹੀਦਾਂ ਦੇ ਕੇ ਸਾਨੂੰ ਇਹ ਖਾਲਸਾ ਪੰਥ ਦਿੱਤਾ ਹੈ।
ਤੇ ਜੇਕਰ ਅਸੀਂ ਇਹ ਸਿੱਖੀ ਨੂੰ ਨਹੀਂ ਸੰਭਾਲ ਸਕੀਏ ਤਾਂ ਫਿਰ ਰੱਬ ਰਾਖਾ।
ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ, ਉਹਦੇ ਬਾਰੇ ਕੋਈ ਜਾਣਕਾਰੀ ਹੈ?
ਸਾਡੇ ਬੰਬੇ ਦੇ ਵਿੱਚ ਕਾਫੀ ਅੱਛੇ ਗੁਰਦੁਆਰੇ ਸਾਹਿਬ ਹੈ, ਜਿੱਥੇ ਕਿ ਗੁਰੂਆਂ ਦੇ ਬਾਰੇ ਔਰ ਗੁਰਮੁਖ ਦੇ ਬਾਰੇ ਵੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇੱਥੇ ਤੱਕ ਕਿ ਸੰਗੀਤ ਦੇ ਵੀ ਤੇ ਸ਼ਬਦ ਕੀਰਤਨ ਦੀ ਵੀ ਟ੍ਰੇਨਿੰਗ ਚੰਗੀ ਤਰ੍ਹਾਂ ਦਿੱਤੀ ਜਾਂਦੀ ਹੈ ਤੇ ਗੁਰਪੁਰਬ ਦੇ ਉਪਰਾਲੇ ਦੇ ਹਰ ਚੀਜ਼ਾਂ ਦੇ ਬਾਰੇ ਵੀ ਦੱਸਿਆ ਜਾਂਦਾ ਹੈ, ਚੰਗੀ ਤਰ੍ਹਾਂ ਦੱਸਿਆ ਜਾਂਦਾ।
ਸੋ ਤਰਨਤਾਰਨ ਗੁਰੂ ਸਾਹਿਬ ਦੇ ਦਰਸ਼ਨ ਕਰਨ ਆਏ ਹੋ ਤੁਸੀਂ ਤੇ ਬਹੁਤ ਬਹੁਤ ਆਪ ਜੀ ਵਧਾਈਆਂ ਦੇ ਪਾਤਰ ਹੋ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਨਵਾਂ ਸਾਲ ਦੀ ਆਪਾਂ ਗੱਲ ਕਰੀਏ ਤੇ ਕਿਸ ਤਰ੍ਹਾਂ ਮਨਾਉਣਾ ਚਾਹੀਦਾ?
ਨਵਾਂ ਸਾਲ ਅਗਰ ਦੇਖਿਆ ਜਾਏ ਤਾਂ ਵੈਸੇ ਤਾਂ ਜਿਵੇਂ ਅੰਗਰੇਜ਼ਾਂ ਦਾ ਜਿਵੇਂ ਹੈਗਾ, ਅਸੀਂ ਮੈਂ ਪਹਿਲਾਂ ਵੀ ਕਿਹਾ, ਅਗਰ ਉਂਝ ਅਸੀਂ ਦੇਖਿਆ ਜਾਏ ਤਾਂ ਅਗਰ ਨਵੀਂ ਡੇਟ ਸ਼ੁਰੂ ਹੋ ਰਹੀ ਹੈ, ਪਹਿਲੀ ਜਨਵਰੀ ਤੋਂ ਜਿਵੇਂ ਸ਼ੁਰੂ ਹੋ ਰਿਹਾ, ਉਂਝ ਜੇ ਕੋਈ ਨਾ ਕੋਈ ਰੈਜ਼ੋਲੂਸ਼ਨਸ ਵਗੈਰਾ ਲੈਂਦੇ ਨੇ ਲੋਕ, ਤੇ ਸਾਨੂੰ ਇਹੀ ਕਹਿਣਾ ਚਾਹੀਦਾ ਕਿ ਜਿਵੇਂ ਖਾਲਸਾ ਪੰਥ ਜੋ ਹੈਗਾ ਸਾਡਾ ਬਹੁਤ ਨਿਆਰਾ ਹੈ।
ਹੂੰ
ਜਿੰਨੇ ਵੀ ਪਤਿਤ ਪੁਣੇ ਵੱਲ ਦੌੜ ਰਹੇ ਨੇ, ਬੱਚਿਆਂ ਵੱਲ ਨਸ਼ਿਆਂ ਵੱਲ ਦੌੜ ਰਹੇ ਨੇ, ਉਹਨਾਂ ਨੂੰ ਆਪਣੀ ਸਿੱਖੀ ਵੱਲ ਦੁਬਾਰਾ ਜੋੜਨਾ ਚਾਹੀਦਾ ਕਿ ਇੱਕ ਰੈਜ਼ੋਲੂਸ਼ਨ ਅਗਰ ਲੈਣਾ ਤਾਂ ਇਹ ਲਓ ਰੈਜ਼ੋਲੂਸ਼ਨ ਕਿ ਅਸੀਂ ਗੁਰਸਿੱਖੀ ਵੱਲ ਜੁੜੀਏ, ਗੁਰੂ ਦੀ ਸਿੱਖੀ ਨੂੰ ਹਾਸਲ ਕਰੀਏ, ਧਾਰਨ ਕਰੀਏ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ।
ਹੂੰ
ਬਾਕੀ ਆਪੋ ਆਪਣੇ ਸਭ ਦੇ ਜਿਵੇਂ ਖਿਆਲ ਨੇ, ਕੋਈ ਕਿੱਧਰ ਜਾਣਾ ਪਸੰਦ ਕਰਦਾ, ਕੋਈ ਕਿੱਧਰ ਜਾਣਾ ਪਸੰਦ ਕਰਦਾ, ਅਤੇ ਸਾਨੂੰ ਸਿੱਖਾਂ ਨੂੰ ਤਾਂ ਐਟਲੀਸਟ ਚਾਹੀਦਾ ਕਿ ਆ ਕੇ ਗੁਰੂ ਘਰ ਵਿੱਚ ਆ ਕੇ ਨਤਮਸਤਕ ਹੋਵੋ।
ਹੂੰ
ਅਗਰ ਨਵਾਂ ਸਾਲ ਉੱਦਾਂ ਕਰਕੇ ਅਗਰ ਅਸੀਂ ਦੇਖ ਰਹੇ ਹਾਂ।
ਜਿਸ ਤਰ੍ਹਾਂ ਕਹਿੰਦੇ ਬਾਰਾਂ ਬਾਰਾਂ ਵਜੇ ਤੋਂ ਦਾ ਬਾਅਦ ਜਿਹੜਾ ਟਾਈਮ ਬਦਲ ਜਾਂਦਾ, ਦਿਨ ਬਦਲ ਜਾਂਦਾ ਹੈ ਨਾ, ਨਵਾਂ ਸਾਲ ਚੜ੍ਹ ਜਾਂਦਾ। ਪਰ ਸਾਡੇ ਹੀ ਸਿੱਖਾਂ ਨੇ ਕਈਆਂ ਨੇ ਕਲੱਬਾਂ ਵਿੱਚ ਜਾ ਕੇ ਜਾਂ ਡਰਿੰਕ ਕਰਕੇ ਹੈ ਨਾ ਢੋਲ ਢਮੱਕਿਆਂ ਦੇ ਨਾਲ ਜਿਹੜਾ ਨਵਾਂ ਸਾਲ ਮਨਾਇਆ, ਉਹਨਾਂ ਨੂੰ ਕਿਸ ਤਰ੍ਹਾਂ ਕਹਿਣਾ?
ਦੇਖੋ, ਸਿੱਖਾਂ ਦਾ ਅਗਰ ਪੁਰਾਤਨ ਇਤਿਹਾਸ ਜੋੜੀਏ ਨਾ, ਢੋਲ ਢਮੱਕੇ ਜਾਂ ਫਿਰ ਅਗਰ ਅਸੀਂ ਸ਼ਰਾਬਾਂ ਜਾਂ ਫਿਰ ਕਲੱਬਾਂ ਪਲੱਬਾਂ ਵਾਲਾ ਦਾ ਇੱਕ ਦੇਖੀਏ, ਉਹ ਕੰਮ ਸਾਡਾ ਸੀਗਾ ਹੀ ਨਹੀਂ।
ਹੂੰ
ਇਹ ਜਦੋਂ ਵੈਸਟਰਨ ਕਲਚਰ ਆਇਆ ਤਾਂ ਵੈਸਟਰਨ ਕਲਚਰ ਨੇ ਸਾਡੀ ਸਿੱਖੀ ਵਿੱਚ ਕੁਛ ਨਾ ਕੁਛ ਢਾਹ ਲਾਈ। ਉਹ ਢਾਹ ਤੋਂ ਬਚਣ ਲਈ ਸਾਡੇ ਪ੍ਰਚਾਰਕਾਂ ਨੂੰ ਵੀ ਚਾਹੀਦਾ ਕਿ ਪ੍ਰਚਾਰ ਕਰਨ ਕਿ ਸਿੱਖੀ ਦਾ ਅਸਲ ਪ੍ਰਚਾਰ ਕੀ ਹੈ, ਗੁਰਸਿੱਖਾਂ ਦਾ ਅਸਲੀ ਮਤਲਬ ਕੀ ਹੈ, ਜੀਵਨੀ ਕੀ ਸੀ ਪੁਰਾਤਨ ਸਿੰਘਾਂ ਦੀ ਅਤੇ ਹੁਣ ਜੋ ਨਵੀਨ ਸਿੰਘ ਨੇ ਉਹਨਾਂ ਦੀ ਕੀ ਜੀਵਨੀ ਕਿਵੇਂ ਬਦਲਦੀ ਜਾ ਰਹੀ ਹੈ। ਅਤੇ ਅਸੀਂ ਜਿਵੇਂ ਪੁਰਾਤਨ ਸਮੇਂ ਵਿੱਚ ਅਸੀਂ ਗੁਰੂ ਘਰਾਂ ਦੇ ਅਗਰ ਇਤਿਹਾਸ ਪੜ੍ਹੀਏ ਤਾਂ ਸਾਨੂੰ ਪੰਥ ਦੇ ਗ੍ਰੰਥ ਨਾਲ ਜੋੜਿਆ ਗਿਆ ਸੀ ਅਤੇ ਉਹਦੇ 'ਚ ਆਦਿ ਗੁਰੂ ਗ੍ਰੰਥ ਸਾਹਿਬ ਵੀ ਦਸਮ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਵੀ ਜੋੜਿਆ ਗਿਆ ਸਾਨੂੰ। ਅਤੇ ਹੁਣ ਅਸੀਂ ਦੇਖੀਏ ਤਾਂ ਬੱਚੇ ਹੌਲੀ ਹੌਲੀ ਕਰਕੇ ਦੋਨਾਂ ਗ੍ਰੰਥਾਂ ਤੋਂ ਅਤੇ ਪੰਥ ਤੋਂ ਐਸੇ ਟੁੱਟੀ ਜਾ ਰਹੇ ਨੇ। ਅਗਰ ਅਸੀਂ ਦੋਨਾਂ ਦੇ ਲੜ ਲੱਗ ਜਾਈਏ, ਫਿਰ ਮਤਲਬ ਦੋਨਾਂ ਦੇ ਛਤਰ ਛਾਇਆ ਵਿੱਚ ਅਸੀਂ ਅਗਰ ਆਪਣੇ ਕਾਰਜ ਕਰੀਏ ਸਾਰੇ, ਤਾਂ ਮੈਨੂੰ ਨਹੀਂ ਲੱਗਦਾ ਕਿ ਸਿੱਖ ਪੰਥ ਕਿਧਰ ਜਾ ਕੇ ਭਟਕੇਗਾ। ਸਾਨੂੰ ਚਾਹੀਦਾ ਹੈ ਕਿ ਅਸੀਂ ਦੁਬਾਰਾ ਪੁਰਾਤਨ ਸ਼ੈਲੀਆਂ ਨੂੰ ਅਪਣਾਈਏ ਅਤੇ ਗੁਰਸਿੱਖੀ ਦਾ ਅਤੇ ਗੁਰਮਤਿ ਦਾ ਵੀ ਪ੍ਰਚਾਰ ਕਰੀਏ। ਅੰਗਰੇਜ਼ਾਂ ਅੰਗਰੇਜ਼ੀ ਕੈਲੰਡਰਾਂ ਦਾ ਅਸੀਂ ਪ੍ਰਚਾਰ ਕਰ ਰਹੇ ਹਾਂ, ਪਰ ਅਸੀਂ ਆਪਣੇ ਸੰਮਤਾਂ ਦਾ ਵੀ ਪ੍ਰਚਾਰ ਕਰੀਏ।
ਜਿਸ ਤਰ੍ਹਾਂ ਬੀਤੇ ਮਹੀਨੇ ਵਿੱਚ ਪੋਹ ਦੇ ਮਹੀਨੇ ਦੇ ਆਪਾਂ ਪੋਹ ਦਾ ਮਹੀਨਾ ਚੱਲਦਾ ਪਿਆ ਵਾ ਤੇ ਅੰਗਰੇਜ਼ੀ ਮਹੀਨਾ ਬੀਤ ਚੁੱਕਿਆ, ਉਹਦੇ ਵਿੱਚ ਸ਼ਹੀਦੀ ਦਿਹਾੜੇ ਹੋਏ ਨੇ, ਉਹਨਾਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਸ਼ਹੀਦੀ ਦੇ ਦਿਹਾੜੇ ਦੇ ਸਿੱਖ ਪੰਥ ਵਿੱਚ ਇੱਕ ਇੱਕ ਦਿਨ ਸ਼ਹੀਦੀਆਂ ਦਾ। ਕਦੀ ਨਵੀਨ ਕਾਲ ਵਿੱਚ ਦੇਖੋ ਸ਼ਹੀਦ ਸ਼ਹਾਦਤਾਂ ਹੋਈਆਂ, ਉੱਨੀ ਸੌ ਚੁਰਾਸੀ ਦੇਖੋ, ਪੁਰਾਤਨ ਗੁਰੂ ਕਾਲ ਸ਼ਹਾਦਤਾਂ ਹੋਈਆਂ, ਬਾਬਾ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ 'ਤੇ ਹੋਈਆਂ, ਅਕਾਲੀ ਬਾਬਾ ਫੂਲਾ ਸਿੰਘ ਦੇ, ਜਿੰਨੀਆਂ ਵੀ ਦੇਖੀਏ ਸ਼ਹਾਦਤਾਂ ਦਾ ਸਿੱਖੀ ਦੀ ਕਦੀ ਵੀ ਮੁੱਕਦੀ ਨਹੀਂ। ਪਰ ਸਾਨੂੰ ਇੱਕ ਇੱਕ ਦਿਨ ਨੂੰ ਅਸੀਂ ਜਿਵੇਂ ਵੇਸਟ ਕਰਦੇ ਹਾਂ, ਨਾਮ ਜਪੇ ਜਾਂ ਫਿਰ ਬਾਣੀ ਪੜ੍ਹ ਕੇ ਅਸੀਂ ਉਹਨੂੰ ਸਵਰ ਸਵਾਰ ਸਕਦੇ ਹਾਂ। ਬਹੁਤ ਚਲੋ ਚੰਗੀ ਗੱਲ ਹੈ ਕਿ ਜਾ ਕੇ ਗੁਰੂ ਘਰ ਜੁੜਦੇ ਨੇ ਸਿੱਖ ਜਾ ਕੇ, ਉਹ ਸ਼ਹੀਦੀ ਹਫ਼ਤੇ ਆ, ਸਾਨੂੰ ਜੁੜਨਾ ਵੀ ਚਾਹੀਦਾ ਕਿਉਂਕਿ ਸਾਡੇ ਮਹਾਰਾਜ ਦੇ ਚਾਰ ਸਾਹਿਬਜ਼ਾਦਿਆਂ ਦੀ ਸਾਡੇ ਭਰਾਵਾਂ ਦੀ ਇੱਥੇ ਸ਼ਹਾਦਤਾਂ ਹੋਈਆਂ। ਸਾਨੂੰ ਜੁੜਨਾ ਵੀ ਚਾਹੀਦਾ, ਸਾਨੂੰ ਜਾਣਾ ਵੀ ਚਾਹੀਦਾ, ਬਟ ਉਹਨਾਂ ਤੋਂ ਕੁਛ ਸਿੱਖ ਲੈਣੀ ਚਾਹੀਦੀ ਕਿ ਇੰਨੇ ਛੋਟੇ ਛੋਟੇ ਜੋ ਸਿੰਘ ਸੀ ਉਹਨਾਂ ਨੇ ਆਪਣੀ ਈਨ ਨਾ ਮੰਨੀ ਈਸਾਈ ਮੁਸਲਮਾਨਾਂ ਦੀ, ਤੇ ਅੱਜ ਦੀ ਜਿਹੜੀ ਤੁਸੀਂ ਦੇਖੋ ਈਸਾਈਆਂ ਦੇ ਕੁਛ ਕੁਛ ਪੈਸਿਆਂ ਕਰਕੇ ਅਸੀਂ ਆਪਣਾ ਧਰਮ ਪਰਿਵਰਤਨ ਕਰੀ ਜਾ ਰਹੇ ਹਾਂ।
ਹੂੰ
ਤੇ ਪੰਜਾਬ ਵਿੱਚ ਬਹੁਤ ਪ੍ਰਚਲਿਤ ਹੈ ਕਿ ਜੋ ਈਸਾਈ ਮਤ ਜਿਵੇਂ ਅੱਜ ਕੱਲ੍ਹ ਬਹੁਤ ਚੱਲੀ ਹੋਈ ਹੈ, ਉਹਨਾਂ ਕਰਕੇ ਅਸੀਂ ਉਹਨਾਂ ਵੱਲ ਕਨਵਰਟ ਹੋ ਜਾਣਾ, ਗੱਲ ਤੇ ਕਿਤੇ ਨਾ ਕਿਤੇ ਉਹੀ ਪੈ ਜਾਂਦੀ।
ਹੂੰ ਹੂੰ ਕਿੱਥੇ ਕਮੀਆਂ ਨਜ਼ਰ ਆ ਰਹੀਆਂ? ਕੋਈ ਪ੍ਰਚਾਰ ਵਿੱਚ ਕਮੀਆਂ ਆ ਰਹੀਆਂ ਸਾਰੀਆਂ?
ਦੇਖੋ, ਗੱਲ ਪ੍ਰਚਾਰ ਔਰ ਪ੍ਰਸਾਰ ਦੀ ਵੀ ਹੈਗੀ ਹੈ, ਪਰ ਸਿੱਖਾਂ 'ਚ ਸਾਡੇ ਆਪ ਦੀ ਵੀ ਕਮੀ ਹੈ ਕਿਉਂਕਿ ਸਾਨੂੰ ਆਪ ਵੀ ਸਮਝਣ ਦੀ ਲੋੜ ਹੈ।
ਹੂੰ ਹੂੰ ਹੂੰ
ਅਗਰ ਅਸੀਂ ਸ਼ੋਰਟਕਟ ਕੋਈ ਵੀ ਫੜਾਂਗੇ ਨਾ, ਕੋਈ ਵੀ ਸ਼ੋਰਟਕਟ ਅਗਰ ਅਸੀਂ ਫੜਨਾ ਚਾਹੁੰਦੇ ਵੀ ਹਾਂ ਜਿਵੇਂ, ਤੇ ਅਸੀਂ ਕਿਧਰੇ ਨਾ ਕਿਤੇ ਅਸੀਂ ਮੰਨ ਕੇ ਚੱਲੋ ਖੁੱਡ ਵਿੱਚ ਡਿੱਗਾਂਗੇ ਡਿੱਗਾਂਗੇ।
ਹੂੰ ਹੂੰ
ਅਗਰ ਅਸੀਂ ਪੂਰਾ ਪ੍ਰੋਪਰ ਵੇ ਤੋਂ ਤੁਰਨਾ ਹੈ, ਅਗਰ ਸਿੱਖੀ ਜਾਂ ਕੋਈ ਵੀ ਅਸੀਂ ਕੋਈ ਵੀ ਰਿਲੀਜਨ ਫੋਲੋ ਕਰੋ, ਉਹਨੂੰ ਪ੍ਰੋਪਰ ਵੇ ਨਾਲ ਕਰੋਗੇ ਤਾਂ ਕਿਧਰੇ ਨਾ ਕਿਧਰੇ ਤੁਹਾਨੂੰ ਲੈ ਕੇ ਜਾਏਗਾ।
ਹੂੰ ਸੋ ਸੰਗਤ ਜੀ, ਮੈਂ ਦੱਸਦੀ ਹੈ ਕਿ ਜਿਸ ਤਰ੍ਹਾਂ ਬੀਤੇ ਦਿਨ ਆਪਾਂ ਪੌਹ ਦਾ ਮਹੀਨਾ ਜੋ ਚੱਲ ਰਿਹਾ ਹੈ ਤੇ ਅੰਗਰੇਜ਼ੀ ਮਹੀਨਾ ਬੀਤ ਚੁੱਕਿਆ ਹੈ, ਉੱਥੇ ਆਪਣੇ ਸ਼ਹੀਦੀ ਦਿਹਾੜੇ ਵੀ ਮਨਾਏ ਗਏ ਨੇ। ਪਰ ਜਿੱਥੇ ਸ਼ਹੀਦੀ ਦਿਹਾੜੇ ਮਨਾਏ ਗਏ ਉੱਥੇ ਨਾ ਨਵਾਂ ਸਾਲ ਵੀ ਮਨਾ ਰਹੇ ਆਪਾਂ। ਨਵਾਂ ਸਾਲ ਮਨਾਉਣਾ ਚਾਹੀਦਾ ਹੈ, ਲੇਕਿਨ ਆਪਣੇ ਸ਼ਹੀਦੀ ਦਿਹਾੜੇ ਵੀ ਨਹੀਂ ਭੁੱਲਣੇ ਚਾਹੀਦੇ। ਔਰ ਵਾਹਿਗੁਰੂ ਜੀ ਕਾ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਘੱਟ ਸਿੰਘਣੀਆਂ ਆਪਣੀਆਂ ਨਜ਼ਰ ਆਉਂਦੀਆਂ ਦਮਾਲਿਆਂ ਦੇ ਵਿੱਚ, ਕਿਸ ਤਰ੍ਹਾਂ ਲੱਗਦਾ ਤੁਹਾਨੂੰ?
ਹਾਂਜੀ, ਇਹ ਬਲੇਸਿੰਗ ਹੀ ਹੈਗੀ ਏ, ਇਹਨੂੰ ਮਾਣ ਤੇ ਨਹੀਂ ਕਹਿ ਸਕਦੇ, ਪਰ ਮਹਾਰਾਜ ਨੇ ਤਰਸ ਕਰਕੇ ਬਖਸ਼ਿਆ ਹੈ ਦੁਮਾਲਾ ਸਾਹਿਬ।
ਹੂੰ ਪਰ ਅੱਜ ਸਾਡੀਆਂ ਨੌਜਵਾਨ ਬੱਚੀਆਂ ਜਿਹੜੀਆਂ ਪਾਰਲਰਾਂ ਤੇ ਜਾ ਰਹੀਆਂ, ਪਤਿਤ ਹੋ ਰਹੀਆਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਹਾਂਜੀ। ਹਾਂਜੀ, ਅ, ਜਿਵੇਂ ਸਾਨੂੰ ਨਾ ਇਤਿਹਾਸ ਨਾਲ ਜੁੜਨਾ ਚਾਹੀਦਾ ਹੈ। ਜਦ ਸਾਨੂੰ ਇਤਿਹਾਸ ਨਹੀਂ ਪਤਾ ਹੁੰਦਾ ਨਾ, ਫਿਰ ਅਸੀਂ ਇਹ ਕੰਮ ਕਰਦੇ ਹਾਂ।
ਹੂੰ
ਜਦੋਂ ਪਤਾ ਹੋਏਗਾ ਨਾ ਕਿ ਕਿਵੇਂ ਕਿਵੇਂ ਸ਼ਹੀਦੀਆਂ ਹੋਈਆਂ ਨੇ, ਉਹ ਜਦੋਂ ਮਹਿਸੂਸ ਹੋਏਗੀ ਨਾ ਉਹ ਚੀਜ਼, ਤੇ ਤਾਂ ਇਹ ਚੀਜ਼ ਬਚੇਗੀ ਇਹ ਹੋਣ ਤੋਂ।
ਹੂੰ ਹੂੰ ਹੂੰ
ਇਤਿਹਾਸ ਦਾ ਪਤਾ ਹੋਣਾ ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ। ਤੁਸੀਂ ਸਾਢੇ ਤਿੰਨ ਫੁੱਟ ਦੀ ਸ਼ਸਤਰ ਵੀ ਫੜਿਆ ਹੋਇਆ ਹੱਥ 'ਚ, ਕੀ ਲੋੜ ਹੈ, ਕਿਉਂ?
ਮਹਾਰਾਜ ਦਾ ਹੁਕਮ ਹੈ ਨਾ, ਜਬ ਹਮਰੇ ਦਰਸ਼ਨ ਕੋ ਆਵੋ, ਬਨ ਸੁਚੇਤ ਤਨ ਸ਼ਸਤਰ ਸਜਾਵੋ। ਬਸ ਉਸੇ ਹੁਕਮ ਦੀ ਪਾਲਣਾ ਕਰਨ ਦੀ ਕੋਸ਼ਿਸ਼ ਹੋ ਰਹੀ ਹੈ।
ਹੂੰ ਇਹ ਸਾਰੀਆਂ ਸਿੰਘ ਸਿੰਘਣੀਆਂ ਨੂੰ ਸ਼ਸਤਰ ਲੈਣੇ ਚਾਹੀਦੇ ਆ।
ਹਾਂਜੀ, ਬਿਲਕੁਲ, ਇਹ ਤੇ ਲਾਜ਼ਮੀ ਹੈਗਾ। ਹਜ਼ੂਰ ਸਾਹਿਬ ਤੇ ਕੋਈ ਵੀ ਬਿਨਾਂ ਸ਼ਸਤਰਾਂ ਤੋਂ, ਐਵੇਂ ਤਿੰਨ ਫੁੱਟੀ ਕਿਰਪਾਨ ਤੋਂ ਬਿਨਾਂ ਕੋਈ ਵੀ ਨਹੀਂ ਹੁੰਦਾ ਉੱਥੇ।
ਹੂੰ ਸੋ ਬਹੁਤ ਕੀ ਨਾਮ ਕੀ ਜੀ ਤੁਹਾਡਾ?
ਡਾਕਟਰ ਹਰਮਨਜੀਤ ਕੌਰ।
ਡਾਕਟਰ ਹਰਮਨਜੀਤ ਕੌਰ। ਇਹ ਡਾਕਟਰ ਕਿਸ ਤਰ੍ਹਾਂ ਲੱਗਿਆ, ਕੋਈ ਮੈਡੀਕਲ ਲਾਈਨ ਵਿੱਚ ਹੋ ਜਾਂ?
ਹਾਂਜੀ, ਹੋਮਿਓਪੈਥਿਕ ਡਾਕਟਰ।
ਅੱਛਾ, ਹੋਮਿਓਪੈਥੀ।
ਉਹ ਡੈਂਟਿਸਟ ਹੈਗੇ ਨੇ।
ਅੱਛਾ ਜੀ, ਵੈਰੀ ਗੁੱਡ, ਵੈਰੀ ਗੁੱਡ। ਇਹ ਦਿੱਲੀ ਵਿੱਚ ਖਾਸ?
ਹਾਂਜੀ, ਦਿੱਲੀ 'ਚ।
ਹੂੰ। ਸੋ ਡਾਕਟਰ ਹਰਮਨਦੀਪ ਕੌਰ, ਜਿਨ੍ਹਾਂ ਨੇ ਬੜੇ ਵਿਸਤਾਰ ਨਾਲ ਦੱਸਿਆ ਕਿ ਸਾਬਤ ਸੂਰਤ ਸਿੰਘ ਸ਼ਸਤਰਾਂ ਨਾਲ ਹੀ ਸੋਭਦੇ ਨੇ, ਔਰ ਤਿੰਨ ਫੁੱਟੀ ਸ਼ਸਤਰ ਜਿਹੜੀ ਤਲਵਾਰ ਹੱਥ 'ਚ ਫੜੀ ਹੋਈ ਹੈ ਤੇਗ, ਔਰ ਨਾਲ ਸਿੰਘ ਸਾਹਿਬ ਨੇ, ਨਾਲ ਬੱਚਾ ਵੀ ਹੈ, ਦੇਖੋ ਨਾਲ ਬੱਚਾ ਬੱਚਾ ਵੀ ਆ, ਔਰ ਉੱਤੇ ਵੀ ਕੇਸਕੀ ਬੱਝੀ ਹੋਈ ਆ। ਔਰ ਸਾਡੇ ਨਾਲ ਇਸ ਟਾਈਮ ਹਰਜੀਤ ਸਿੰਘ ਜੀ ਵੀ ਪਹੁੰਚ ਚੁੱਕੇ ਨੇ, ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਨੇ।
ਆਜੋ ਆਜੋ,
ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਪ੍ਰਧਾਨ ਸਾਹਿਬ, ਨਵਾਂ ਸਾਲ ਮਨਾ ਰਹੇ ਹੋ, ਦਰਸ਼ਨ ਕਰਨ ਆਏ ਹੋ ਗੁਰੂ ਅਰਜਨ ਸਾਹਿਬ ਦੇ, ਕਿਸ ਤਰ੍ਹਾਂ ਲੱਗਾ?
ਨਾਲ ਹੀ ਆ, ਕੋਈ ਗੱਲ ਨਹੀਂ।
ਅੱਜ ਸਮੁੱਚੇ ਹੀ ਭਾਰਤੀ ਜਨਤਾ ਪਾਰਟੀ ਦੇ ਸਾਥੀਆਂ ਸਮੇਤ ਪਵਿੱਤਰ ਧਰਤੀ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਸਮੁੱਚੀ ਟੀਮ ਅੱਜ ਨਵੇਂ ਸਾਲ ਦੇ ਸਮਰਪਿਤ ਨਤਮਸਤਕ ਹੋਣ ਲਈ ਪਹੁੰਚੇ ਹੈ। ਮੈਂ ਸਮੁੱਚੇ ਦੇਸ਼ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਜ਼ਿਲ੍ਹਾ ਵਾਸੀਆਂ ਨੂੰ ਆਪਣੀ ਸਮੁੱਚੀ ਪਾਰਟੀ ਵੱਲੋਂ ਨਵੇਂ ਸਾਲ ਤੇ ਲੱਖ ਲੱਖ ਵਧਾਈ ਦਿੰਦਾ ਤੇ ਅਰਦਾਸ ਬੇਨਤੀ ਕਰਦਾ ਕਿ ਵਾਹਿਗੁਰੂ ਹਰੇਕ ਘਰ ਦੇ ਵਿੱਚ ਖੁਸ਼ੀਆਂ ਖੇੜੇ, ਤੰਦਰੁਸਤੀਆਂ ਲੈ ਕੇ।
ਜਿੱਥੇ ਨਵਾਂ ਸਾਲ ਮਨਾ ਰਹੇ ਹਾਂ, ਗੁਰੂ ਸਾਹਿਬ ਦੇ ਘਰ ਨਤਮਸਤਕ ਹੋਣ ਆਏ ਹੋ, ਸਭ ਦਾ ਸ਼ੁਕਰਾਨਾ ਕਰ ਰਹੇ ਹੋ ਵੀ ਨਵਾਂ ਸਾਲ ਸਾਰਿਆਂ ਲਈ ਵਧੀਆ ਆਵੇ। ਉੱਥੇ ਸਾਡਾ ਪੰਜਾਬ ਜਿਹੜਾ ਨਸ਼ਿਆਂ ਦੀ ਦਲਦਲ ਵਿੱਚ ਬੁਰੀ ਤਰ੍ਹਾਂ ਗਲਤਾਨ ਹੋ ਚੁੱਕਾ, ਉਹਨਾਂ ਭੂਲੇ ਭਟਕੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ?
ਮੈਂ ਤਾਂ ਸਮੁੱਚੇ ਪੰਜਾਬ ਵਾਸੀਆਂ ਅੱਗੇ ਇੱਕ ਹੀ ਬੇਨਤੀ ਕਰਦਾ, ਆਓ ਸਾਰੇ ਰਾਜਨੀਤਿਕ ਪੱਧਰ ਤੋਂ ਵੀ ਉੱਪਰ ਉੱਠ ਕੇ ਆਪਣੇ ਪੰਜਾਬ ਨੂੰ ਜਿਹੜਾ ਇੱਕ ਰੰਗਲੇ ਪੰਜਾਬ ਦੇ ਨਾਲ ਜਾਣਿਆ ਜਾਂਦਾ ਸੀ, ਉਹਨਾਂ ਨੂੰ ਮੁੜ ਰੰਗਲੇ ਪੰਜਾਬ ਦੇ ਵਿੱਚ ਸਮੁੱਚੀ ਨੌਜਵਾਨੀ ਨਸ਼ਿਆਂ ਨੂੰ ਤਿਆਗ ਕੇ ਸਮੁੱਚੇ ਪੰਜਾਬ ਨੂੰ ਦੁਬਾਰਾ ਜਿਹੜਾ ਉਹ ਰੰਗਲਾ ਪੰਜਾਬ ਬਣਾਏ।
ਸੋ ਹਰਪ੍ਰੀਤ ਸਿੰਘ ਜੀ ਸਿੰਧਬਾਜ ਵੀ ਸਾਡੇ ਨਾਲ ਨੇ ਤੇ ਗੱਲਬਾਤ ਕਰਦੇ ਹਾਂ। ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਅੱਜ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਆਏ ਹੋ, ਨਵਾਂ ਸਾਲ ਚੜ੍ਹਿਆ ਤੇ ਕਿਸ ਤਰ੍ਹਾਂ ਨਜ਼ਰ ਆ ਰਿਹਾ?
ਮੈਂ ਅੱਜ ਦੇਸ਼ ਵਿਦੇਸ਼ ਵਿੱਚ ਵਸਦੀਆਂ ਸਮੁੱਚੀਆਂ ਸੰਗਤਾਂ ਨੂੰ ਜਿੱਥੇ ਨਵੇਂ ਸਾਲ ਦੀ ਮੁਬਾਰਕਬਾਦ ਦੇਣਾ, ਉੱਥੇ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਵਿੱਚ ਸੀਸ ਨਿਵਾਉਂਦਾ ਹੋਇਆ ਕਾਮਨਾ ਕਰਦਾ, ਅਰਦਾਸ ਕਰਦਾ, ਜੋਦੜੀ ਕਰਦਾ ਕਿ ਇਹ ਸਾਲ ਸਾਰਿਆਂ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ, ਹਰੇਕ ਇਨਸਾਨ ਆਪਣੇ ਪਰਿਵਾਰ ਵਿੱਚ ਖੁਸ਼ ਰਵੇ, ਤੰਦਰੁਸਤ ਰਵੇ, ਚੜ੍ਹਦੀ ਕਲਾ ਦੇ ਵਿੱਚ ਰਵੇ, ਬਸ ਇਹੀ ਕਾਮਨਾ ਜੀ। ਔਰ ਮੈਂ ਸਮੁੱਚੀ ਭਾਰਤੀ ਜਨਤਾ ਪਾਰਟੀ, ਆਪਣੇ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਜੀਤ ਸਿੰਘ ਜੀ ਸੰਧੂ ਤੇ ਸਮੁੱਚੀ ਟੀਮ ਵੱਲੋਂ ਇੱਕ ਵਾਰੀ ਦੁਬਾਰਾ ਤੋਂ ਸਾਰਿਆਂ ਨੂੰ ਮੁਬਾਰਕਬਾਦ।
ਕੋਈ ਨੌਜਵਾਨਾਂ ਨੂੰ ਵੀ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਸੰਦੇਸ਼ ਵੇਖੋ ਜੀ, ਸਾਰੀ ਦੁਨੀਆ ਨੂੰ ਪਤਾ ਕਿ ਜੋ ਹੁਣ ਸਾਡੀ ਨੌਜਵਾਨੀ ਕੁਰਾਹੇ ਪੈ ਰਹੀ ਆ। ਹੁਣ ਗੁਰੂ ਘਰ ਖਲੋਤੇ ਆ, ਕੋਈ ਇਹੋ ਜਿਹੇ ਸ਼ਬਦ ਨਹੀਂ ਵਰਤਣਾ ਚਾਹੁੰਦਾ ਮੈਂ, ਜਿਹੜੀ ਕੁਰਾਹੇ ਪਈ ਨੌਜਵਾਨੀ ਆ ਉਸ ਨੂੰ ਮੁੜ ਆਪਣੇ ਗੁਰੂਆਂ ਪੀਰਾਂ ਦੇ ਦਰਸਾਏ ਮਾਰਗ ਤੇ ਚੱਲ ਕੇ ਜਿਹੜਾ ਵਾ ਨਸ਼ੇ ਵਰਗੀ ਅਲਾਮਤ ਨੂੰ ਦੂਰ ਕਰਕੇ ਆਪਣੇ ਜੀਵਨ ਨੂੰ ਜਿਹੜਾ ਸਫਲ ਬਣਾਉਣਾ ਚਾਹੀਦਾ।